ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਆਮ ਤੌਰ 'ਤੇ ਜਿੱਥੇ ਹੁਣ ਤੱਕ ਵੱਖ-ਵੱਖ ਸਿੰਗਰਾਂ ਦੇ ਨਾਲ, ਵੱਖ-ਵੱਖ ਕਲਾਕਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ, ਤੁਹਾਡੇ ਰੂਬਰੂ ਕਰਵਾਇਆ, ਸੋ ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ ਵੀ ਜਾਣਿਆ, ਉਹਨਾਂ ਦਾ ਗਾਇਕੀ ਦੇ ਸਫ਼ਰ ਬਾਰੇ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ। ਸੋ ਪੰਜਾਬੀ ਸੱਭਿਆਚਾਰ ਨੂੰ ਕਿਸ ਤਰ੍ਹਾਂ ਕਾਇਮ ਰੱਖਿਆ ਜਾ ਸਕਦਾ ਹੈ, ਪੰਜਾਬੀ ਸੱਭਿਆਚਾਰ ਨੂੰ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ, ਉਸ ਬਾਰੇ ਵੀ ਆਪਾਂ ਵਿਸ਼ੇਸ਼ ਚਰਚਾ ਕੀਤੀ ਹੈ। ਔਰ ਇੱਕ ਗਾਇਕੀ ਦਾ ਮੁੱਢ ਆਪਾਂ ਕਹਿ ਸਕਦੇ ਹਾਂ ਕਿ ਪੁਰਾਣੇ ਗੀਤਾਂ ਨੂੰ ਲੈ ਕੇ, ਪੁਰਾਣੇ ਲੋਕ ਗੀਤਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਜਦੋਂ ਪੁਰਾਣੇ ਸਮੇਂ ਦੇ ਵਿੱਚ ਗਾਏ ਜਾਂਦੇ ਸੀ, ਸੋ ਅੱਜ ਦੀ ਇਸ ਗਾਇਕੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਿਆ ਜਾਂਦਾ, ਸੋ ਆਪਾਂ ਇਸ ਬਾਰੇ ਵੀ ਚਰਚਾ ਕਰਾਂਗੇ। ਮੇਰੇ ਦਰਮਿਆਨ ਪਹੁੰਚੇ ਨੇ ਬਹੁਤ ਹੀ ਵਰਲਡ ਫੇਮਸ ਗਾਇਕ, ਵਰਲਡ ਫੇਮਸ ਸਿੰਗਰ, ਜਿਨ੍ਹਾਂ ਨੇ ਆਪਣੀ ਆਵਾਜ਼ ਤੋਂ ਦੁਨੀਆ ਦਾ ਮਨ ਮੋਹਿਆ ਹੈ। ਸੋ ਨਜ਼ੀਰ ਮੁਹੰਮਦ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਿੰਕੂ ਭਾਈ, ਸਤਿ ਸ਼੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਮੇਰਾ ਪਿਆਰ ਭਰਾ ਨਮਸਕਾਰ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਦੇਖਣ ਦਾ, ਸੁਣਨ ਦਾ ਮੌਕਾ ਦਿੱਤਾ। ਮੈਂ ਤੁਹਾਡਾ ਧੰਨਵਾਦੀ ਹਾਂ ਬਹੁਤ ਬਹੁਤ।
ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਰਿੰਕੂ ਭਾਜੀਆਂ ਦਾ ਵੀ ਬਹੁਤ ਧੰਨਵਾਦੀ ਹਾਂ।
ਬਿਲਕੁਲ, thank you, ਬਹੁਤ ਬਹੁਤ ਸ਼ੁਕਰੀਆ। ਔਰ ਤੁਹਾਡਾ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਹੋ।
Thank you sir, thank you, thank you. ਬਿਲਕੁਲ ਜੀ।
ਸੋ ਅੱਜ ਤੱਕ ਪਹਿਲਾਂ ਆਪਾਂ ਇੱਕ ਮਿੰਟ ਲਈ ਗੱਲ ਕਰਾਂਗੇ ਗਾਇਕੀ ਦੇ ਸਫ਼ਰ ਬਾਰੇ। ਪੁਰਾਣੇ ਸਮਿਆਂ ਤੋਂ ਤੁਸੀਂ ਗਾਉਂਦੇ ਆ ਰਹੇ ਹੋ, ਪੁਰਾਣੇ ਲੋਕ ਗੀਤਾਂ ਨੂੰ ਤੁਸੀਂ ਕਾਫੀ ਮਹੱਤਵ ਦਿੱਤਾ ਵਾ। ਪੁਰਾਣੇ ਸਮਿਆਂ ਦੇ ਵਿੱਚ ਯਾਨੀ ਕਿ ਜਿਹੜੀ ਗਾਇਕੀ ਸੀ ਉਸ ਨੂੰ ਗਾਇਆ ਜਾਂਦਾ ਸੀ। ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਗਾਇਕੀ ਨੂੰ ਔਰ ਕਿਸ ਤਰ੍ਹਾਂ ਤੁਸੀਂ ਚੱਲਦੇ ਹੋ?
ਰਿੰਕੂ ਭਾਜੀ, ਜਿਹੜੇ ਪੁਰਾਣੇ ਗੀਤਕਾਰ ਸੀ ਜਾਂ ਗਾਇਕ ਵੀ ਸੀ, ਗਾਇਕ ਹੁਣ ਵੀ ਹੈਗੇ, ਪੁਰਾਣੇ ਵੀ ਨੇ, ਨਵੇਂ ਵੀ ਨੇ, ਉਹ ਜਿਹੜੇ ਸਾਡੇ ਰਿਸ਼ਤੇ ਸੀ, ਜਿਵੇਂ ਦਿਓਰ ਭਰਜਾਈ, ਜੇਠ ਭਰਜਾਈ, ਜੀਜਾ ਸਾਲੀ, ਨਣਦ ਭਰਜਾਈ, ਪਰਿਵਾਰਕ ਰਿਸ਼ਤੇ ਸੀ ਸਾਡੇ।
ਹੂੰ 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 ਜੀ। ਹੂੰ ਜੀ ਜੀ
ਉਹ ਪਰਿਵਾਰਕ ਰਿਸ਼ਤਿਆਂ ਦੀਆਂ ਗੱਲਾਂ ਕਰਦੇ ਸੀ।
ਹੂੰ
ਉਦੋਂ ਇਹ ਗਿਲਾ ਸ਼ਿਕਵਾ ਹੁੰਦਾ ਸੀਗਾ, ਕੋਈ ਨੋਕ ਝੋਕ ਹੁੰਦੀ ਸੀ, ਮਤਲਬ ਇੱਦਾਂ ਨਹੀਂ ਸੀ ਵੀ ਆਪਾਂ ਲੜ ਪਏ ਜਾਂ ਝਗੜ ਪਏ ਜਾਂ ਗੰਡਾਸਾ ਮਾਰਿਆ ਜਾਂ ਸੋਟਾ ਮਾਰਿਆ, ਉਹ ਨਹੀਂ ਸੀ ਗੱਲਾਂ ਹੁੰਦੀਆਂ।
ਜੀ। ਹੂੰ ਜੀ ਜੀ।
ਗੀਤਕਾਰ ਬਹੁਤ ਅੱਛੇ ਗੀਤਕਾਰ ਸੀਗੇ, ਇੰਦਰਜੀਤ ਹਸਨਪੁਰੀ ਜੀ, ਬਾਬੂ ਸਿੰਘ ਮਾਨ ਮਰਾੜਾ ਵਾਲਾ, ਦੇਵ ਥਰੀਕਿਆਂ ਵਾਲਾ, ਗਿੱਲ ਜੱਬੋ ਮਾਜਰੇ ਵਾਲਾ, ਬਹੁਤ ਗੀਤਕਾਰ ਨੇ ਜਿਨ੍ਹਾਂ ਦਾ ਮੈਂ ਨਾਂ ਲੈਂਦੇ ਲੈਂਦੇ ਫਿਰ ਇੰਟਰਵਿਊ ਦਾ ਸਮਾਂ ਖਤਮ ਹੋ ਜਾਣਾ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਬਹੁਤ ਅੱਛੇ ਗੀਤ ਉਹਨਾਂ ਨੇ ਲਿਖੇ ਨੇ ਔਰ ਮੈਂ ਗਾਏ ਵੀ ਨੇ।
ਹੂੰ ਜੀ।
ਅਤੇ ਬਹੁਤ ਅੱਜ ਦੀ ਗਾਇਕੀ 'ਚ ਉਹ ਪੁਰਾਣੀ ਗਾਇਕੀ 'ਚ ਥੋੜ੍ਹਾ ਜਿਹਾ ਨਹੀਂ, ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਹੁਣ ਥੋੜ੍ਹੀ ਜਿਹੀ ਲੋਕ, ਅੱਗੇ ਲੋਕ ਸੁਣਦੇ ਸੀ, ਹੁਣ ਲੋਕ ਦੇਖਦੇ ਨੇ, ਲੱਚਰਤਾ ਨੂੰ ਦੇਖਦੇ ਨੇ, ਲੱਚਰਤਾ ਨੂੰ ਪਸੰਦ ਕਰਦੇ ਨੇ।
ਕਿਆ ਬਾਤ। ਜੀ ਜੀ। ਹੂੰ ਦੇਖਦੇ ਨੇ। ਹੂੰ
ਜਿਹੜੀ ਸਾਡੀ ਘਰੇਲੂ ਗੱਲਬਾਤ ਆ, ਕੋਈ ਨੋਕ ਝੋਕ ਆ ਦਿਓਰ ਭਰਜਾਈ ਦੀ, ਜੇਠ ਭਰਜਾਈ ਦੀ, ਜੀਜੇ ਸਾਲੇ ਦੀ, ਉਹਨੂੰ ਲਾਇਕ ਨਹੀਂ ਕਰਦੇ।
ਹੂੰ ਹੂੰ ਦੇਖਦੇ ਨੇ, ਬਿਲਕੁਲ। ਚਲੋ ਆਪਾਂ ਗਾਇਕੀ ਦੇ ਸਫ਼ਰ ਅੱਗੇ ਵਧਦੇ ਹਾਂ। ਪਹਿਲਾਂ ਆਪਾਂ ਤੁਹਾਡੇ ਉਹਨਾਂ ਗੀਤਾਂ ਨੂੰ ਜ਼ਰੂਰ ਸੁਣਾਂਗੇ ਦਰਸ਼ਕਾਂ ਦੇ ਰੂਪ ਵਿੱਚ। ਇੱਕ ਗੀਤ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਬਹੁਤ ਫੇਮਸ ਰਿਹਾ ਤੁਹਾਡਾ।
ਮੇਰਾ ਜੀ ਇੱਕ ਗੀਤ ਰਿਕਾਰਡ ਆਇਆ ਸੀ HMV ਤੋਂ, LP record ਸੀ ਮੇਰਾ, ਚਰਨਜੀਤ ਹੂਜਾ ਸਾਹਿਬ ਨੇ ਰਿਕਾਰਡ ਕੀਤਾ ਸੀਗਾ।
ਹੂੰ ਜੀ ਜੀ। ਹੂੰ
ਉਹਦੇ ਵਿੱਚ ਗੀਤ ਸੀ, ਤਕਰੀਬਨ ਗੀਤ ਤਾਂ ਸਾਰੇ ਵਧੀਆ ਸੀ, ਉਹਦੇ ਵਿੱਚ ਇੱਕ ਗੀਤ ਸੀ, ਮੈਂ ਤੁਹਾਨੂੰ ਉਹਦਾ ਮੁਖੜਾ ਸੁਣਾ ਦਿੰਦਾ।
ਹੂੰ ਹੂੰ ਜੀ।
ਉਹ ਤੇਰੇ ਵੀਰ ਪੂਰੇ ਨੰਗ ਨੀ, ਉਹ ਸਿਰੇ ਦੇ ਮਲੰਗ, ਵੀਰ ਪੂਰੇ ਨੰਗ ਨੀ, ਉਹ ਸਿਰੇ ਦੇ ਮਲੰਗ, ਐਵੇਂ ਮਾਰਦੀ ਰਹੇ ਤੂੰ ਵਡਿਆਈ, ਜਿਨ੍ਹਾਂ ਨੂੰ ਵੱਡੇ ਸੇਠ ਦੱਸਦੀ, ਤੇਰੇ ਵੀਰਾਂ ਮੈਨੂੰ ਦਾਰੂ ਨਾ ਪਿਆਈ, ਜਿਨ੍ਹਾਂ ਨੂੰ ਵੱਡੇ ਸੇਠ ਦੱਸਦੀ, ਤੇਰੇ ਭਾਈਆਂ ਮੈਨੂੰ ਦਾਰੂ ਨਾ ਪਿਆਈ, ਜਿਨ੍ਹਾਂ ਨੂੰ ਵੱਡੇ ਸੇਠ ਦੱਸਦੀ। ਸਾਲ ਪਿੱਛੋਂ ਕਿਤੇ ਨੀ ਸਬੱਬੀ ਸਹੁਰੀਂ ਜਾਈਦਾ, ਵੇਖਿਆ ਨਾ ਸਿੱਧਾ ਕਦੇ ਬੂਥਾ ਤੇਰੇ ਭਾਈ ਦਾ। ਸਾਲ ਪਿੱਛੋਂ ਕਿਤੇ ਨੀ ਸਬੱਬੀ ਸਹੁਰੀਂ ਜਾਈਦਾ, ਵੇਖਿਆ ਨਾ ਸਿੱਧਾ ਕਦੇ ਬੂਥਾ ਤੇਰੇ ਭਾਈ ਦਾ। ਪਤਾ ਏ ਸ਼ੌਕੀਨ ਖਾਣ ਪੀਣ ਦਾ ਪਰਾਹੁਣਾ, ਪਤਾ ਏ ਸ਼ੌਕੀਨ ਖਾਣ ਪੀਣ ਦਾ ਪਰਾਹੁਣਾ, ਉਹਨੂੰ ਫੇਰ ਵੀ ਸ਼ਰਮ ਨਾ ਆਈ, ਜਿਨ੍ਹਾਂ ਨੂੰ ਵੱਡੇ ਸੇਠ ਦੱਸਦੀ, ਤੇਰੇ ਵੀਰਾਂ ਮੈਨੂੰ ਦਾਰੂ ਨਾ ਪਿਆਈ, ਜਿਨ੍ਹਾਂ ਨੂੰ ਵੱਡੇ ਸੇਠ ਦੱਸਦੀ।
ਕਿਆ ਬਾਤ ਹੈ, ਕਿਆ ਬਾਤ।
ਇਹ ਗੀਤ ਸੀਗਾ ਜੀ ਉਹਦੇ ਵਿੱਚ। ਹਾਂ।
ਕਾਫੀ ਲੋਕਾਂ ਨੇ ਇਸ ਗੀਤ ਨੂੰ ਪਿਆਰ ਦਿੱਤਾ, ਕਾਫੀ
ਬਹੁਤ ਹੁੰਗਾਰਾ ਮਿਲਿਆ ਜੀ, ਬਹੁਤ ਸਤਿਕਾਰ ਮਿਲਿਆ। ਤੇ ਮੈਂ ਉਸ ਆਡੀਅੰਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਜੀ। ਅਸੀਸਾਂ ਦਿੰਦਾ ਮੈਂ ਉਹਨਾਂ ਨੂੰ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਔਰ ਮੈਂ ਕੁਝ ਵੀ ਨਹੀਂ ਦੇ ਸਕਦਾ ਉਹਨਾਂ ਨੂੰ।
ਜੀ, ਜੀ, ਜੀ।
ਤੇ ਮੁਹੱਬਤ ਹੀ ਹੈ ਮੇਰੇ ਕੋਲੇ ਵੀ ਉਹਨਾਂ ਦੀ ਦਿੱਤੀ ਹੋਈ, ਮੈਂ ਉਹੀ ਉਹਨਾਂ 'ਚ ਵੰਡੀ ਜਾਂਦਾ, ਜਿਹੜੀ ਉੱਧਰੋਂ ਮਿਲੀ ਜਾਂਦੀ ਹੈ, ਦੇਈ ਜਾਂਦਾ।
ਕਿਆ ਬਾਤ ਹੈ। ਗੱਲ ਕਰ ਲੈਂਦੇ ਹਾਂ ਜਿਸ ਤਰ੍ਹਾਂ ਗਾਇਕੀ ਨੂੰ ਲੈ ਕੇ ਡਿਊਟ ਜੋੜੀ ਅੱਜ ਕੱਲ੍ਹ ਮਤਲਬ ਕਾਫੀ ਹੁਣ ਵੀ ਪੁਰਾਣੇ ਸਮੇਂ ਦੇ ਵਿੱਚ ਚੱਲਦੀ ਸੀਗੀ, ਤੁਸੀਂ ਕਿੰਨਾ ਕਿੰਨਾ ਦੇ ਨਾਲ ਰਲ ਕੇ ਮਤਲਬ ਜਿਹੜਾ ਸਟੇਜਾਂ ਲਗਾਈਆਂ ਨੇ, ਕਿਸ ਤਰੀਕੇ ਨਾਲ?
ਦੇਖੋ ਭਾਜੀ, ਮੈਂ ਨਾ ਆਪਦੇ ਆਪ ਨੂੰ ਬਹੁਤ ਇੱਕ ਖੁਸ਼ਕਿਸਮਤ ਸਮਝਦਾ। ਮੈਨੂੰ ਜਿੰਨੇ ਵੀ ਕਲਾਕਾਰ ਮੈਨੂੰ ਮੇਰੇ ਮਿਲੇ, ਮੈਨੂੰ ਸੀਨੀਅਰ ਮਿਲੇ ਨੇ।
ਕਿਆ ਬਾਤ।
ਲੇਡੀਜ਼ ਕਲਾਕਾਰ ਮੈਨੂੰ ਸੀਨੀਅਰ ਮਿਲੇ ਨੇ। ਪਹਿਲਾਂ ਮੈਨੂੰ ਬੀਬਾ ਅਨੀਤਾ ਸਮਾਣਾ ਜੀ ਮਿਲੇ। ਜੀ। ਉਸ ਤੋਂ ਬਾਅਦ ਸੁਰਿੰਦਰ ਸੋਨੀਆ ਜੀ ਮਿਲੇ, ਫਿਰ ਗੁਲਸ਼ਨ ਕੋਮਲ ਜੀ ਮਿਲੇ, ਸੁਖਵੰਤ ਸੁੱਖੀ ਜੀ ਮਿਲੇ। ਸਾਰੇ ਮੇਰੇ ਤੋਂ ਸੀਨੀਅਰ ਸੀ ਔਰ ਮੈਨੂੰ ਉਹਨਾਂ ਕੋਲੋਂ ਕੁਝ ਸਿੱਖਣ ਦਾ ਮੌਕਾ ਮਿਲਿਆ। ਜੀ। ਔਰ ਮੈਂ ਕੁਝ ਸਿੱਖਿਆ ਉਹਨਾਂ ਕੋਲੋਂ, ਕੁਝ ਮਾੜਾ ਮੋਟਾ ਜਿੰਨੀ ਕੁ ਮੇਰੀ ਅਕਲ ਸੀ। ਜੀ। ਤੇ ਮੈਂ ਉਹਨਾਂ ਦੇ ਵਿੱਚ ਰਹਿ ਕੇ ਬਹੁਤ ਅੱਛਾ ਮਹਿਸੂਸ ਕੀਤਾ। ਮੈਨੂੰ ਸੀਨੀਅਰ ਕਲਾਕਾਰ ਮੁਹੰਮਦ ਸਦੀਕ ਜੀ, ਦੀਦਾਰ ਜੀ, ਕੁਲਦੀਪ ਮਾਣਕ ਜੀ, ਹੈ ਜੀ, ਸੁਰਿੰਦਰ ਛਿੰਦਾ ਜੀ ਤੇ ਰਮਲਾ ਜੀ, ਮੈਨੂੰ ਸਾਰੇ ਕਲਾਕਾਰਾਂ ਦੇ ਨਾਲ ਇੱਕ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਵੀ ਮਿਲਿਆ, ਉਹਨਾਂ ਤੋਂ ਕੁਝ ਸਿੱਖਣ ਦਾ ਮੌਕਾ ਵੀ ਮਿਲਿਆ।
ਕਿਆ ਬਾਤ।
ਮੈਂ ਇਸ ਕਰਕੇ ਖੁਸ਼ਕਿਸਮਤ ਸਮਝਦਾ।
ਬਿਲਕੁਲ, ਬਿਲਕੁਲ। ਪੁਰਾਣੇ ਸੱਭਿਆਚਾਰ ਨੂੰ ਤੁਸੀਂ ਕਾਇਮ ਰੱਖ ਰਹੇ ਹੋ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਸੁਝਾਅ ਦਿੱਤੇ ਮੈਨੂੰ ਰਿੰਕੂ ਭਾਜੀ ਬਹੁਤ ਵੀ ਇਸ ਤਰ੍ਹਾਂ ਨਹੀਂ ਆਹ ਕਰਨਾ, ਇਸ ਤਰ੍ਹਾਂ ਨਹੀਂ ਆਹ ਕਰਨਾ, ਐਂ ਚੋਣ ਕਰਨੀ ਆ, ਆਹ ਚੀਜ਼ ਏਕਣ ਕਰਨੀ ਆ। ਸਦੀਕ ਸਾਹਿਬ ਉਹਨਾਂ ਨੇ ਮੈਨੂੰ ਬਹੁਤ ਮਤਲਬ ਗਾਈਡ ਕੀਤਾ, ਉਹਨਾਂ ਨੇ ਮੈਨੂੰ ਬਹੁਤ ਹੀ ਅੱਛੀ ਤਰ੍ਹਾਂ, ਬਹੁਤ ਪਿਆਰ ਨਾਲ ਸਮਝਾਇਆ। ਉਹਨਾਂ ਨੇ ਮੈਨੂੰ ਸਟੇਜਾਂ ਦੇ ਗੁਣ ਦੱਸੇ, ਗੀਤਾਂ ਦੀ ਚੋਣ ਦੱਸੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਚਲੋ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਅੱਜ ਤਾਂ ਚਲੋ ਅਸੀਂ ਗੀਤ ਪਾਉਂਦੇ ਹਾਂ, ਕੋਈ ਬਣਾਉਂਦੇ ਹਾਂ, ਫਟਾਫਟ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਦੇਖਿਆ ਜਾਂਦਾ ਸੀਗਾ, ਇੱਕ ਗੀਤ ਨੂੰ ਕਿੰਨਾ ਕੁ ਟਾਈਮ ਲੱਗਦਾ ਸੀ ਬਣਾਉਣ ਦੇ ਵਿੱਚ, ਕੰਪੋਜੀਸ਼ਨ ਕਰਨ ਦੇ ਵਿੱਚ, ਸੰਗੀਤਾਂ ਦੇ ਪਾਉਣ ਦੇ ਵਿੱਚ ਕਿਸ ਤਰ੍ਹਾਂ ਪਾਇਆ ਜਾਂਦਾ?
ਉਹਦੇ ਵਿੱਚ ਰਿੰਕੂ ਭਾਜੀ ਗੱਲ ਇਹ ਹੁੰਦੀ ਸੀ, ਗੀਤ ਲਿਖਣ ਵਾਲਾ ਵੀ ਥੋੜ੍ਹਾ ਜਿਹਾ ਟਾਈਮ ਲਾਉਂਦਾ ਸੀਗਾ। ਉਹ ਕਹਿੰਦਾ ਸੀ ਵੀ ਕੋਈ ਕਲਾਕਾਰ ਗਲਤੀ ਨਾ ਕੱਢ ਦੇਵੇ। ਜਦੋਂ ਅਸੀਂ ਕੋਈ ਕੰਪੋਜੀਸ਼ਨ ਤਿਆਰ ਕਰਦੇ ਸੀ, ਅਸੀਂ ਵੀ ਸੋਚਦੇ ਸੀ ਵੀ ਯਾਰ ਇਹਦਾ ਬਹਿਰ ਕੀ ਰੱਖੀਏ, ਇਹਦੀ ਸਿਚੁਏਸ਼ਨ ਨੂੰ ਕਿਵੇਂ ਸੰਭਾਲੀਏ, ਇਹਦੀ ਤਕਨੀਕ ਕਿਵੇਂ ਪੂਰੀ ਕਰੀਏ, ਉਸ ਹਿਸਾਬ ਨਾਲ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਸੀ। ਫਿਰ ਜਿਹੜੀ HMV recording ਕਰਦੀ ਸੀ, ਉਹ ਸਾਨੂੰ 5-7 ਮਹੀਨੇ ਦਾ ਸਮਾਂ ਵੀ ਦਿੰਦੀ ਸੀ ਵੀ ਤਿਆਰੀ ਕਰਕੇ ਆਇਓ, ਤੁਹਾਡੇ ਗਲੇ 'ਚ ਖਰਾਸ਼ ਨਾ ਆਵੇ, ਹੈਂ ਜੀ, ਤੁਸੀਂ ਕੋਈ ਲਫ਼ਾਜ਼ ਨਾ ਭੁੱਲ ਜਿਓ, ਕਿਉਂਕਿ ਵਨ ਟਰੈਕ ਤੇ ਰਿਕਾਰਡਿੰਗ ਹੁੰਦੀ ਸੀਗੀ। ਉਸ ਕਰਕੇ ਕਲਾਕਾਰ ਮਿਹਨਤ ਬਹੁਤ ਕਰਦੇ ਸੀਗੇ ਤੇ ਸਾਰੇ ਕਲਾਕਾਰ ਬੜੀ ਮਿਹਨਤ ਕਰਦੇ ਸੀ, ਜਿਨ੍ਹਾਂ ਵਿੱਚ ਮੈਂ ਵੀ ਆਉਣਾ। ਮੈਂ ਵੀ ਮਿਹਨਤ ਕਰਕੇ ਹੀ ਰਿਕਾਰਡਿੰਗ ਕਰਾਈ ਦੀ ਸੀ ਉਦੋਂ। ਹੁਣ ਤਾਂ ਜੀ ਮਿੰਟਾਂ 'ਚ ਗੀਤ ਲਿਖਿਆ ਜਾਂਦਾ, ਮਿੰਟਾਂ 'ਚ ਗੀਤ ਗਾਇਆ ਜਾਂਦਾ, ਮਿੰਟਾਂ 'ਚ ਰਿਕਾਰਡਿੰਗ ਤੇ ਮਿੰਟਾਂ 'ਚ ਹੀ ਤੁਹਾਡੇ ਚੈਨਲ ਤੇ ਆ ਬਿਲਕੁਲ।
ਜਾਂਦਾ। ਤੇ ਆ ਜਾਂਦਾ ਨਾ। ਲੇਕਿਨ ਪੁਰਾਣੇ ਸਮੇਂ ਦੇ ਵਿੱਚ, ਪਹਿਲਾਂ ਸਮੇਂ ਦੇ ਵਿੱਚ, ਚਲੋ ਤੁਸੀਂ ਗਾਇਕੀ ਦਾ ਜਦੋਂ ਸਫ਼ਰ ਦੌਰਾਨ ਸ਼ੁਰੂ ਕੀਤਾ ਸੀਗਾ, ਕਿਸ ਤਰ੍ਹਾਂ ਦੀਆਂ ਸਟਰਗਲਸ ਰਹੀਆਂ, ਕਿੰਨਾ ਸੰਘਰਸ਼ ਕਰਨਾ ਪਿਆ ਉਸ ਸਮੇਂ ਦੇ ਵਿੱਚ?
ਮੈਨੂੰ ਜ਼ਿਆਦਾ ਸੰਘਰਸ਼ ਨਹੀਂ ਰਿੰਕੂ ਭਾਜੀ ਕਰਨਾ ਪਿਆ, ਕਿਉਂਕਿ ਮੇਰੇ ਘਰ ਦੇ ਵਿੱਚ, ਮੇਰੇ ਪਰਿਵਾਰ ਦੇ ਵਿੱਚ ਸਾਡੇ ਸੰਗੀਤ ਦਾ ਮਾਹੌਲ ਸੀਗਾ। ਜੀ। ਉਹਦੇ ਵਿੱਚ ਥੋੜ੍ਹੀ ਜਿਹੀ ਲਲਕ ਜਿਹੀ ਮੈਨੂੰ ਵੀ ਪੈ ਗਈ।
ਹਾਂ ਹਾਂ।
ਤੇ ਹੌਲੀ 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 ਮੈਨੂੰ ਇਹ ਮੇਰੇ ਸਦੀਕ ਸਾਹਿਬ ਚਾਚਾ ਜੀ ਲੱਗਦੇ ਨੇ। ਜੀ। ਤੇ ਮੈਂ ਉਹਨਾਂ ਦੇ, ਮੈਨੂੰ ਸ਼ੌਕ ਜਿਹਾ ਜਾਗਿਆ, ਉਹਨਾਂ ਦੇ ਗੀਤ ਰਿਕਾਰਡ ਆਉਣ ਲੱਗ ਗਏ, ਹੈ ਨਾ, ਵੀ ਉਦੋਂ ਮੇਰੀ ਉਮਰ ਛੋਟੀ ਸੀ। ਜੀ। ਤੇ ਉਹਨਾਂ ਨੂੰ ਵੀ ਮੈਂ ਕਿਹਾ, ਫਿਰ ਮਿੰਨਤ ਕੀਤੀ ਉਹਨਾਂ ਦੀ, ਜਾ ਕੇ ਤਰਲਾ ਕੀਤਾ ਵੀ ਮੇਰੀ ਰਿਕਾਰਡਿੰਗ ਕਰਾਓ। ਤੇ ਉਹਨਾਂ ਨੇ ਮੈਨੂੰ ਮਤਲਬ ਊੜੇ ਤੋਂ ਲੈ ਕੇ ਫੱਫੇ ਪਰ ਬਿੰਦੀ ਤੱਕ ਸਮਝਾਇਆ। ਮੇਰੇ ਸਾਰਾ ਉਹਨਾਂ ਨੇ ਮੈਨੂੰ ਦੱਸਿਆ ਡਿਟੇਲ ਵੀ ਗੀਤਾਂ ਦੀ ਚੋਣ ਕਰ, ਕੋਈ ਗੀਤਕਾਰ ਵਧੀਆ ਲੱਭ, ਫਿਰ ਉਹਨਾਂ ਦੀਆਂ ਤਰਜ਼ਾਂ ਨੂੰ ਤਿਆਰ ਕਰ, ਫਿਰ ਤੂੰ ਗਾਣੇ ਦੀ ਤਿਆਰੀ ਕਰ, ਫਿਰ ਤੂੰ ਕੰਪਨੀ 'ਚ ਜਾਈਂ, ਅਦਰਵਾਈਜ਼ ਤੂੰ ਵਧੀਆ ਗਾਇਆ, ਵਧੀਆ ਗੀਤ ਤੇਰਾ ਹੋਇਆ ਤਾਂ ਉਹ ਮੇਰੀ ਸਿਫਾਰਸ਼ ਦੀ ਲੋੜ ਨਹੀਂ, ਫਿਰ ਉਹ ਤੈਨੂੰ ਆਪੇ ਹੀ ਰਿਕਾਰਡ ਕਰਨਗੇ।
ਬਿਲਕੁਲ, ਅੱਜ ਤੁਸੀਂ ਉਹ ਮਿਹਨਤ ਕੀਤੀ ਤਾਂ ਅੱਜ ਲੋਕ ਤੁਹਾਨੂੰ ਉਸ ਨਜ਼ਰੀਏ ਨਾਲ ਦੇਖਦੇ ਵੀ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਮੈਨੂੰ ਹਰ ਇੱਕ ਬੰਦੇ ਨੇ ਰਿੰਕੂ ਭਾਜੀ ਥੋੜ੍ਹਾ ਜਿਹਾ ਸੁਝਾਅ ਲਿਆ, ਮੈਂ ਸੁਝਾਅ ਆਪ ਵੀ ਲਿਆ, ਉਹਨਾਂ ਨੇ ਦਿੱਤਾ ਵੀ ਹੈ ਮੈਨੂੰ।
ਜੀ ਜੀ।
ਤੇ ਮੈਂ ਉਹਨੂੰ ਸਮਝਦਾ ਹੀ ਗਿਆ, ਮੈਂ ਇਹ ਨਹੀਂ ਸੋਚਿਆ ਵੀ ਯਾਰ ਇਹ ਨਵਾਂ, ਇਹਨੇ ਜੇ ਤੁਸੀਂ ਵੀ ਕੋਈ ਸੁਝਾਅ ਦਿੱਤਾ, ਮੈਂ ਉਹਨੂੰ ਵੀ ਮਤਲਬ ਪੁੱਟ ਆਫ ਕੀਤਾ ਵੀ ਨਹੀਂ ਯਾਰ, ਇਹ ਬਹੁਤ ਵਧੀਆ ਗੱਲ ਆ।
ਚਲੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵਿਰਾਸਤ ਦੇ ਵਿੱਚ ਤੁਹਾਨੂੰ ਇੱਕ ਗਾਇਕੀ ਮਿਲੀ ਆ।
ਬਿਲਕੁਲ ਜੀ, ਬਿਲਕੁਲ।
ਆਉਣ ਵਾਲੇ ਹੁਣ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ ਤੇ ਹੋਰ ਵੀ ਕੋਈ ਗਾਇਕ ਆਪਣੇ?
ਨਹੀਂ, ਮੇਰੇ ਪਰਿਵਾਰ ਦੇ ਵਿੱਚ ਜੀ ਸਾਡੇ ਬਾਕੀ ਕੰਮ ਤਾਂ ਸਾਰੇ ਕਰ ਲੈਂਦੇ ਨੇ। ਮੇਰੇ ਬ੍ਰਦਰ ਨੇ ਹਾਰਮੋਨੀਅਮ ਵਜਾ ਲੈਂਦੇ, ਇੱਕ ਮੇਰਾ ਬ੍ਰਦਰ ਪ੍ਰੋਫੈਸਰ ਲੱਗਿਆ ਤਾਇਆ ਜੀ ਦਾ ਲੜਕਾ ਯੂਨੀਵਰਸਿਟੀ ਪਟਿਆਲੇ ਦੇ ਵਿੱਚ। ਤੇ ਇੱਕ ਮੇਰੇ ਚਾਚਾ ਜੀ ਦਾ ਲੜਕਾ, ਉਹ ਹਾਰਮੋਨੀਅਮ ਪਲੇ ਕਰਦਾ, ਕੀਬੋਰਡ ਪਲੇ ਕਰਦਾ, ਉਹ ਕੈਨੇਡਾ 'ਚ ਨੇ, ਹੈਂ ਜੀ। ਤੇ ਹੋਰ ਮੇਰੇ ਛੋਟੇ ਭੈਣ ਭਾਈ ਮਾੜਾ ਮੋਟਾ ਕਰ ਤਾਂ ਲੈਂਦੇ ਆ, ਪਰ ਜ਼ਿਆਦਾ ਪ੍ਰੋਫੈਸ਼ਨਲ ਨਹੀਂ ਉਹਨਾਂ ਨੇ ਬਣਾਇਆ। ਪ੍ਰੋਫੈਸ਼ਨਲ ਸਾਡਾ ਜਾਂ ਤਾਂ ਸਦੀਕ ਸਾਹਿਬ ਉਹਨਾਂ ਦਾ ਰਿਹਾ, ਮੇਰੇ ਚਾਚਾ ਜੀ ਦਾ ਰਿਹਾ, ਜਾਂ ਮੈਂ ਕੀਤਾ ਇਹ ਕੰਮ, ਜਾਂ ਮੇਰਾ ਬ੍ਰਦਰ ਆ ਮਿਊਜ਼ਿਕ ਡਾਇਰੈਕਟਰ ਆ, ਪ੍ਰੋਫੈਸਰ ਲੱਗੇ ਹੋਏ ਨੇ ਯੂਨੀਵਰਸਿਟੀ ਪਟਿਆਲੇ 'ਚ। ਜੀ। ਤੇ ਉਹਨਾਂ ਦਾ, ਜਾਂ ਇੱਕ ਚਾਚਾ ਜੀ ਦਾ ਲੜਕਾ ਕੈਨੇਡਾ ਜਿਹੜਾ ਰਹਿੰਦਾ ਉਹਨਾਂ ਦਾ, ਬਾਕੀ ਕੋਈ ਬੱਚਾ ਇਸ ਲਾਈਨ ਨੂੰ ਨਹੀਂ ਉਹਨਾਂ ਨੇ ਮਤਲਬ।
ਚਲੋ, ਮਤਲਬ ਹੋਰ ਅੱਗੇ ਵਧਦੇ ਹਾਂ। ਇੱਕ ਪਹਿਲਾਂ ਤੁਹਾਡਾ ਇੱਕ ਗੀਤ ਨੂੰ ਹੋਰ ਸੁਣਿਆ ਜਾਵੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੁਹੰਮਦ ਸਦੀਕ ਜੀ ਵੀ ਤੁਹਾਡੇ ਚਾਚਾ ਜੀ ਨੇ ਜਾਂ ਯਮਲਾ ਜੀ ਨੂੰ ਤੁਸੀਂ ਸੁਣਿਆ ਆਪਣੇ ਸਮੇਂ ਦੇ ਵਿੱਚ, ਕੋਈ ਗੀਤ, ਮਤਲਬ ਉਹ ਪੁਰਾਣੇ ਸਮੇਂ ਦੇ ਗੀਤ ਕੁਛ ਅੱਜ ਦਰਸ਼ਕਾਂ ਨੂੰ।
ਬਿਲਕੁਲ ਜੀ, ਬਿਲਕੁਲ। ਸਾਰੇ ਕਲਾਕਾਰਾਂ ਨੂੰ ਸੁਣਿਆ। ਮੈਂ ਤੁਹਾਨੂੰ ਆਪਣਾ ਹੀ ਗੀਤ ਸੁਣਾਊਂਗਾ ਜੀ, ਕਿਉਂਕਿ ਉਦੋਂ ਕਲਾਕਾਰ, ਮੈਂ ਜਦੋਂ ਪੈਰ ਰੱਖਿਆ 1980 ਦੇ ਵਿੱਚ, ਤਾਂ ਸਾਰੇ ਕਲਾਕਾਰ, ਮੈਂ ਵੈਸੇ ਸਦੀਕ ਸਾਹਿਬ ਨੂੰ ਗਾਇਆ, ਇਹ ਨਹੀਂ ਮੈਂ ਕਹਿੰਦਾ ਵੀ ਮੈਂ ਉਹਨਾਂ ਨੂੰ ਗਾਇਆ ਨਹੀਂ ਹੈਗਾ। ਤੇ ਮੈਂ ਸਦੀਕ ਸਾਹਿਬ ਨੂੰ ਜ਼ਿਆਦਾ ਗਾਇਆ ਜਾਂ ਮੈਂ ਆਪਣੇ ਗੀਤ ਆਪ ਗਾਏ ਨੇ। ਮੈਂ ਤੁਹਾਨੂੰ ਆਪਣੇ ਗੀਤ ਦੀ ਇੱਕ ਲਾਈਨ ਸੁਣਾ ਦਿੰਦਾ, ਟੱਪਾ ਇੱਕ ਵਧੀਆ।
ਕਿਆ ਬਾਤ।
ਉਹ ਰੋਂਦੇ ਛੱਡ ਮਿੱਤਰਾਂ ਨੂੰ ਤੁਰ ਜੇਂਗੀ ਸਹੁਰਿਆਂ ਦੇ, ਰੋਂਦੇ ਛੱਡ ਮਿੱਤਰਾਂ ਨੂੰ ਤੁਰ ਜੇਂਗੀ ਸਹੁਰਿਆਂ ਦੇ, ਚੱਲਦੀਆਂ ਸੀਨੇ ਉੱਤੇ ਆਰੀਆਂ, ਚੱਲਦੀਆਂ ਸੀਨੇ ਉੱਤੇ ਆਰੀਆਂ ਵੇ ਆਦ ਤੇਰੇ ਦਿਨ ਧਰਤੇ, ਕਰ ਲੈ ਪਟੋਲਿਆ ਤਿਆਰੀਆਂ ਵੇ ਆਦ ਤੇਰੇ ਦਿਨ ਰੱਖਤੇ, ਖਿੱਚ ਲੈ ਪਟੋਲਿਆ ਤਿਆਰੀਆਂ ਵੇ ਆਦ ਤੇਰੇ ਦਿਨ ਰੱਖਤੇ। ਚੇਤਾ ਯਾਰਾਂ ਦਾ ਜ਼ਰੂਰ ਤੈਨੂੰ ਆਊ ਨੀ, ਆ ਕੇ ਕੁੰਡ ਤੇਰਾ ਮਾਹੀ ਜਦੋਂ ਲਾਊ ਨੀ, ਹਾਏ ਯਾਰਾਂ ਦਾ ਜ਼ਰੂਰ ਤੈਨੂੰ ਆਊ ਨੀ, ਆ ਕੇ ਕੁੰਡ ਤੇਰਾ ਮਾਹੀ ਜਦੋਂ ਲਾਊ ਨੀ। ਯਾਰਾਂ ਨਾਲ ਬੀਤੇ ਤੈਨੂੰ ਚੇਤੇ ਆਉਣਗੇ ਦਿਨ, ਯਾਰਾਂ ਨਾਲ ਬੀਤੇ ਤੈਨੂੰ ਚੇਤੇ ਆਉਣ ਦਿਨ, ਭੰਨ ਸੁੱਟੇਂਗੀ ਸੁਹਾਗ ਪਟਿਆਰੀਆਂ, ਸੁੱਟੇਂਗੀ ਸੁਹਾਗ ਪਟਿਆਰੀਆਂ ਵੇ ਆਦ ਤੇਰੇ ਦਿਨ ਧਰਤੇ, ਕਰ ਲੈ ਪਟੋਲਿਆ ਤਿਆਰੀਆਂ ਵੇ ਆਦ ਤੇਰੇ ਦਿਨ ਰੱਖਤੇ, ਖਿੱਚ ਲੈ ਪਟੋਲਿਆ ਤਿਆਰੀਆਂ ਵੇ ਆਦ ਤੇਰੇ ਦਿਨ ਰੱਖਤੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਜੀ। ਕਾਫੀ ਵਧੀਆ ਤੁਸੀਂ ਗੱਲ ਕੀਤੀ ਸੀ। ਜਿਸ ਤਰ੍ਹਾਂ ਹੁਣ ਪਹਿਲਾਂ ਮੇਲਿਆਂ ਦੀ ਵੀ ਗੱਲ ਕੀਤੀ ਹੈ, ਕਿੰਨੇ ਕੁ ਮੇਲੇ ਲਾਏ ਗਏ ਨੇ? ਪਹਿਲਾਂ ਮੇਲਿਆਂ ਨੂੰ ਵਿੱਚ ਕਾਫੀ ਲੋਕ, ਗਾਇਕ ਜਿਹੜੇ ਕਲਾਕਾਰ ਜਾਂਦੇ ਸੀ, ਮੇਲਿਆਂ ਦੇ ਵਿੱਚ ਜਾ ਜਾ ਕੇ ਗਾਉਂਦੇ ਸੀਗੇ।
ਰਿੰਕੂ ਭਾਜੀ, ਮੇਲੇ ਲਾਏ ਨੇ, ਮੈਂ ਬਹੁਤ ਮੇਲੇ ਲਾਏ ਨੇ। ਇਹ ਨਹੀਂ ਗੱਲ ਵੀ ਮੈਂ ਮੇਲਿਆਂ ਤੇ ਨਹੀਂ ਜਾਂਦਾ ਰਿਹਾ, ਮੇਲਿਆਂ ਦੇ ਉੱਤੇ ਮੈਂ ਜਾਂਦਾ ਰਿਹਾ। ਜਿੱਥੇ ਇੱਕ ਮਾਣ ਸਤਿਕਾਰ ਮਿਲਦਾ ਰਿਹਾ, ਮੈਂ ਉੱਥੇ ਜਾਂਦਾ ਰਿਹਾ। ਜੀ। ਆਮ ਵੀ ਚਲੋ ਕੋਈ ਭੈਣ ਭਰਾ ਲੈ ਜਾਂਦਾ ਸੀਗਾ ਵੀ ਚਲੋ ਯਾਰ ਆਪਾਂ ਮੇਲੇ ਨਾਲੋਂ ਬਗਾਰ ਚੰਗੀ ਆ, ਕੁਛ ਲੈ ਕੇ ਆਵਾਂਗੇ, ਕੁਛ ਦੇ ਕੇ ਆਵਾਂਗੇ। ਜਿਹੜੇ ਮੇਲਿਆਂ ਦੇ ਬਾਬਾ ਜੀ ਸੀਗੇ ਜਾਂ ਗੱਦੀ ਨਸ਼ੀਂ, ਹਾਂਜੀ, ਤੇ ਉਹ ਸਾਡਾ ਮਾਣ ਸਤਿਕਾਰ ਕਰਦੇ ਸੀ ਕਲਾਕਾਰਾਂ ਦਾ। ਜਿੰਨਾ ਵੀ ਉਹਨਾਂ ਤੋਂ ਫੁਰਸਤ ਮਿਲਦੀ ਸੀ ਉਹਨਾਂ ਨੂੰ, ਚਾਹੇ 1100 ਦੇ ਦਿੱਤਾ, ਚਾਹੇ 2100 ਦੇ ਦਿੱਤਾ, ਚਾਹੇ 3100 ਦੇ ਦਿੱਤਾ। ਹੌਲੀ ਹੌਲੀ ਮੇਲਿਆਂ ਦੇ ਉੱਤੇ ਕਲਾਕਾਰਾਂ ਦਾ ਢੇਰ ਲੱਗਣ ਲੱਗ ਗਿਆ। ਜੀ। ਹਰੇਕ ਕਲਾਕਾਰ ਮੇਰੇ ਵਰਗਾ ਸਾਈਕਲ ਚੱਕਿਆ ਉੱਥੇ, ਸਾਈਕਲ ਚੱਕਿਆ ਉੱਥੇ, ਗੱਡੀ ਚੱਕੀ ਉੱਥੇ, ਸਕੂਟਰ ਚੱਕਿਆ ਉੱਥੇ। ਤੇ ਉਹ ਮਤਲਬ ਏਦਾਂ ਪੈ ਗਿਆ ਰੌਲਾ ਵੀ ਮੈਂ ਤੁਹਾਡੇ ਮੂਹਰੇ, ਤੁਸੀਂ ਮੇਰੇ ਤੋਂ ਮੂਹਰੇ, ਮਤਲਬ ਇੱਕ ਦੂਜੇ ਦੇ ਮੂਹਰੇ ਭੱਜਣ ਨੱਠਣ ਕਰਕੇ, ਇੱਕ ਦੂਜੇ ਦੀ ਇੱਧਰਲੀ ਉੱਧਰਲੀ ਗੱਲ ਕਰਨ ਨਾਲ ਕਲਾਕਾਰਾਂ ਦਾ ਜਿਹੜਾ ਕਰੇਜ਼ ਆ, ਉਹ ਬਹੁਤ ਲੋ ਡਾਊਨ ਹੋ ਗਿਆ। ਸੋ ਮੈਂ ਤਾਂ ਇਹੀ ਬੇਨਤੀ ਕਰੂੰ ਵੀ ਆਪਾਂ ਇਕੱਠੇ ਹੋ ਕੇ ਕਲਾਕਾਰ, ਮੇਰੇ ਭੈਣ ਭਰਾ ਜਿੰਨੇ ਵੀ ਨੇ, ਆਪਾਂ ਇੱਕ ਏਕਾ ਬਣਾ ਕੇ ਚੱਲੀਏ, ਇੱਕ ਯੂਨੀਅਨ ਬਣਾ ਕੇ ਚੱਲੀਏ, ਜਿਹੜੇ ਕਿ ਇੱਕ ਸਾਰਿਆਂ ਦਾ ਆਪਾਂ ਸਤਿਕਾਰ ਕਰੀਏ ਔਰ ਸਾਰਿਆਂ ਨੂੰ ਸਤਿਕਾਰ ਦਵਾਈਏ। ਇਹ ਮੇਰੀ ਮੁਰਾਦ ਆ, ਮੇਰਾ ਇੱਕ ਸੁਨੇਹਾ ਮੇਰੇ ਕਲਾਕਾਰ ਭੈਣ ਭਰਾ ਨੂੰ। ਤੇ ਬਾਕੀ ਦੇਖੋ ਕੀ ਆ।
ਬਿਲਕੁਲ ਜੀ, ਬਿਲਕੁਲ। ਚਲੋ, ਅੱਜ ਦੇ ਸਮੇਂ 'ਚ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਵਾ।
ਬਿਲਕੁਲ ਜੀ, ਸਹੀ ਗੱਲ ਆ।
ਸਮੇਂ ਦੇ ਨਾਲ, ਕਿਉਂਕਿ ਮੋਡੀਫਾਈ ਵੀ ਆਪਣੇ ਆਪ ਨੂੰ ਕਰਨਾ ਚਾਹੀਦਾ, ਕਿਸ ਤਰੀਕੇ ਨਾਲ ਜਿਹੜਾ ਚੱਲਿਆ ਜਾਵੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਨੂੰ
Thank you ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਆਪਦੇ ਚੈਨਲ ਦੇ ਉੱਤੇ ਲਿਆਂਦਾ, ਲੋਕਾਂ ਦੇ ਰੂਬਰੂ ਕਰਾਇਆ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਕਿਆ ਬਾਤ ਹੈ, ਬਹੁਤ ਵਧੀਆ। ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਰਹਿ ਕੇ ਆਪਣੀ ਗਾਇਕੀ ਦਾ ਜਿਹੜਾ ਸਫ਼ਰ ਸ਼ੁਰੂ ਕੀਤਾ ਵਾ, ਅੱਜ ਤੁਸੀਂ ਉਹ ਦਰਸ਼ਕਾਂ ਦੇ ਆਪਣੇ ਰੂਬਰੂ ਗੱਲਾਂ ਕੀਤੀਆਂ ਨੇ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਫੇਰ ਵੀ ਅਸੀਂ ਸਰਵਣ ਕਰਾਂਗੇ ਕੁਝ ਨਵੀਆਂ ਗੱਲਾਂ ਦੇ ਨਾਲ, ਨਵੀਆਂ ਸੋਚ ਦੇ ਨਾਲ, ਕੁਝ ਐਸੀਆਂ ਗੱਲਾਂ ਨੂੰ ਸਾਂਝੀਆਂ ਕਰਾਂਗੇ ਜਿਹੜੀ ਤੁਸੀਂ ਆਪਣੇ ਸਮੇਂ ਦੇ ਵਿੱਚ ਚੱਲਦੇ ਚੱਲੇ ਆ ਰਹੇ ਹੋ, ਕਿਉਂਕਿ ਅੱਜ ਦੀ ਨੌਜਵਾਨੀ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਕਿ ਕਿਸ ਤਰੀਕੇ ਨਾਲ ਜਿਹੜੇ ਪੁਰਾਣੇ ਸੱਭਿਆਚਾਰ ਨੂੰ ਸੰਭਾਲਿਆ ਜਾ ਸਕੇ ਜਾਂ ਉਹ ਪੁਰਾਣੇ ਸਮੇਂ ਦੀਆਂ ਗੱਲਾਂ ਨੂੰ ਜ਼ਾਹਿਰ ਕੀਤਾ ਜਾ ਸਕੇ। ਸੋ ਅਸੀਂ ਹੋਰ ਵੀ ਇੱਕ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਹੋਰ ਸਮੇਂ ਮੁਲਾਕਾਤ ਦੇ ਨਾਲ। ਜਦ ਤੱਕ ਲਈ ਮੈਂ ਤੁਹਾਡੇ ਤੋਂ ਇਜਾਜ਼ਤ Thank you, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਭਾਜੀ, ਬਹੁਤ ਬਹੁਤ ਸ਼ੁਕਰੀਆ। ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ।
ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ ਹੈ, ਇਹ ਸਨ ਬਹੁਤ ਹੀ ਅੱਛੇ ਕਲਾਕਾਰ ਜਿਹੜੇ ਵਰਲਡ ਫੇਮਸ ਨੇ, ਨਜ਼ੀਰ ਮੁਹੰਮਦ ਜੀ, ਜਿਨ੍ਹਾਂ ਨੇ ਆਪਣਾ ਗਾਇਕੀ ਦਾ ਸਫ਼ਰ ਆਪਣੀ ਆਵਾਜ਼ ਦੇ ਨਾਲ ਇੱਕ ਲੋਕਾਂ ਦਾ ਜਿਹੜਾ ਮਨ ਨੂੰ ਮੋਹਿਆ ਹੈ। ਸੋ ਇਸੇ ਤਰ੍ਹਾਂ ਹੀ ਮੈਂ ਇਹਨਾਂ ਨਾਲ ਫਿਰ ਮੁਲਾਕਾਤ ਵੀ ਕਰਵਾਊਂਗਾ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ, ਹੋਰ ਵੀ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਨਾਲ ਤੁਹਾਡੇ ਨਾਲ ਰੂਬਰੂ ਕਰਵਾਉਂਦਾ ਚਲਾ ਜਾਊਂਗਾ। ਜਦ ਤੱਕ ਮੈਂ ਤੁਹਾਡੇ ਤੋਂ ਇਜਾਜ਼ਤ ਵੀ ਚਾਹੂੰਗਾ। ਸੋ ਮੈਂ ਹੋਰ ਨਵੇਂ ਆਰਟਿਸਟ ਦੇ ਨਾਲ, ਨਵੇਂ ਕਲਾਕਾਰ ਦੇ ਨਾਲ ਲੈ ਕੇ ਤੁਹਾਡੇ ਰੂਬਰੂ ਕਰਵਾਊਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।